ਲਓ ਜੀ, ਲਾਲਾ ਜੀ ਬੈਠੇ ਨੇ ਕੰਮ ਕਰਨ ਤੇ ਆਪਾਂ ਵੀ ਇੱਧਰ ਆਪਣੇ ਜਿਹੜੇ ਕੋਰੀਅਰ ਸੀਗੇ ਉਹ ਕਰਤੇ ਪੈਕ। ਤੇ ਬਾਸੀ ਫੈਮਿਲੀ ਸਾਡੇ ਦਰਮਿਆਨ ਪਹੁੰਚ ਚੁੱਕੀ ਹੈ, ਪਰ ਇਹ ਅਸੀਂ ਵੇਟ ਇਹਨਾਂ ਦੀ ਕਰਨ ਦੇ ਹਾਂ ਛੇ ਸੱਤ ਵਜੇ ਦੀ, ਪਰ ਇਹ ਲੇਟ ਹੋ ਗਏ।
ਲਾਲੇ ਲਾਲੀਆਂ ਸਾਰੇ ਲਾਤੇ। ਮੰਮੀ ਹੁੰਦਾ ਕੈਮਰੇ ਤੇ ਕੈਮਰਾ, ਕੈਮਰੇ ਤੇ ਕੈਮਰਾ।
ਅੰਮ੍ਰਿਤ ਅੰਮ੍ਰਿਤਪਾਲ ਉੱਠੋ।
ਅੰਮ੍ਰਿਤਪਾਲ ਨੂੰ ਤਾਂ ਮਿਲ ਲੈ।
ਉਹ ਟੌਰ ਨਾ ਉੱਠਣ ਦਿਆ ਵੀ ਕੋਈ ਚੱਕਰ ਹੀ ਨਹੀਂ ਹੈਗੀ।
ਉਹ ਮੈਨੂੰ ਪਤਾ ਨਹੀਂ ਲੱਗਿਆ, ਮੈਂ ਗੱਡੀ ਵੇਖਣ ਡਿਆ, ਮੈਂ ਗੱਡੀ ਆ।
ਪੂਜੇ ਆ ਚੁੱਕ ਲੋ।
ਗੱਡੀ ਅੰਦਰ।
ਹਾਂਜੀ ਬਾਸੀ ਸਾਹਿਬ, ਵਧੀਆ ਵਧੀਆ ਜੀ, ਵਧੀਆ ਵਧੀਆ।
ਕਿਵੇਂ ਹੋ ਸਰ? ਕੋਈ ਠੀਕ ਠਾਕ ਹੋ? ਕਿਵੇਂ ਰਿਹਾ ਤੁਹਾਡਾ ਪੇਕਿਆਂ ਦਾ ਟੂਰ?
ਟੂਰ ਸਾਡਾ ਬਹੁਤ ਘੈਂਟ ਰਿਹਾ।
ਤੂੰ ਤਾਂ ਤੱਕ ਦਿਲ ਹੀ ਲੱਗਣ ਡਿਆ ਘਰੇ ਆ ਕੇ ਸਾਰਾ।
ਭਾਜੀ ਆਹ ਵੇਖੋ ਡਿੱਗਿਆ ਇੱਕ ਤੁਹਾਡੇ ਪੈਰਾਂ 'ਚ ਲਿਫਾਫਾ, ਇਹਨੂੰ ਵੀ ਚੁੱਕ ਕੇ ਉੱਤੇ ਰੱਖੋ, ਮੈਂ ਕੋਰੀਅਰ ਪੈਕ ਕਰਨੇ ਨੇ।
ਲੈ, ਤਾਂ ਕੋਰੀਅਰ ਪੈਕ ਹੋਣੇ ਨੇ।
ਅੱਛਾ, ਬੱਲੇ ਬੱਲੇ ਕਰਾਈ ਪਈ ਆ ਤੁਸੀਂ ਤਾਂ।
ਹੋਰ ਕਰੋ ਕਰੋ।
ਮੰਮੀ ਕਿੱਥੇ ਆ? ਅੰਦਰ ਆ?
ਉਹ ਉਧਰ ਮੰਮੀ ਮਿਲੋ ਬਾਹਰੇ।
ਹੋਰ ਭਾਜੀ? ਹੋਰ ਸਭ ਵਧੀਆ ਯਾਰ, ਫਸਟ ਕਲਾਸ ਹੈ। ਕਿਵੇਂ ਰਿਹਾ ਟੂਰ ਤੁਹਾਡਾ?
ਜੀ ਅਸੀਂ ਆ ਗਏ ਸਾਗ ਤੋੜਨ ਤੇ ਮੇਰੇ ਪਿੱਛੇ ਪਿੱਛੇ ਬਾਸੀ ਫੈਮਿਲੀ ਆ ਰਹੀ, ਮੈਨੂੰ ਫੋਲੋ ਕਰਦੀ। ਆਹ ਦੇਖੋ ਪਿੱਛੇ ਪਿੱਛੇ ਬਾਸੀ ਫੈਮਿਲੀ, ਹਾਏ ਕਰੋ।
ਭਾਈ ਸਾਗ ਤੋੜਨ
ਤੇ ਉਹ ਫਤਿਹ ਪਹਿਲਾਂ ਹੀ ਪਹੁੰਚ ਗਿਆ ਲੈ ਕੇ ਲਿਫਾਫਾ। ਦੀਦੀ ਇਹ ਤੇ ਮੈਨੂੰ ਛੋਟਾ ਛੋਟਾ ਲੱਗਣ ਦਿਆ ਏ।
ਕਣਕਾਂ ਨੂੰ ਪਾਣੀ, ਕਣਕਾਂ ਨੂੰ ਪਾਣੀ ਲੱਗ ਗਿਆ।
ਹੂੰ
ਕਣਕਾਂ ਨੂੰ ਸਿਰਫ ਦੋ ਪਾਣੀ ਲੱਗਦੇ ਹੁੰਦੇ ਮੈਨੂੰ ਲੱਗਦਾ, ਦੋ ਜਾਂ ਤਿੰਨ ਵੱਧ ਤੋਂ ਵੱਧ ਮੈਨੂੰ ਲੱਗਦਾ ਦੋ ਹੀ ਲੱਗਦੇ ਨੇ, ਜ਼ਿਆਦਾ ਪਾਣੀ ਨਹੀਂ ਲੱਗਦਾ।
ਹਾਂ,
ਜ਼ਿਆਦਾ ਪਾਣੀ ਲੱਗਦਾ ਹੁੰਦਾ ਜੀਰੀ ਨੂੰ, ਜੀਰੀ ਨੂੰ ਤਾਂ ਇੱਕ ਹੀ ਪਾਣੀ ਲੱਗਦਾ, ਤੇ ਕਣਕਾਂ ਨੂੰ ਸਿਰਫ ਇੱਕ ਦੋ ਹੀ ਪਾਣੀ ਹੁੰਦਾ ਤੇ ਆਪਣੀ ਕਣਕ
ਤਾਂ ਹੀ ਤਾਂ ਕਹਿੰਦੇ ਵੀ ਜੀਰੀ ਘੱਟ ਲਾਇਆ ਕਰੋ, ਪਾਣੀ ਬਚਾਉਣਾ ਜੇ ਤਾਂ। ਫਤਿਹ ਪਹਿਲਾਂ ਹੀ ਪਹੁੰਚ ਗਿਆ, ਜਿੱਦਾਂ ਨਾ ਫਤਿਹ ਨੂੰ ਸਾਗ ਤੋੜਨਾ ਆਉਂਦਾ, ਨਾਲੇ ਫਤਿਹ ਨੂੰ ਸਾਗ ਤੋੜਨਾ ਨਹੀਂ ਆਉਂਦਾ ਹੈਗਾ।
ਇਹ ਸਾਡੀ ਕਹੀ ਆ, ਆਹ ਸਾਡੀ ਪੈਲੀ, ਉਹ ਸਾਡਾ ਘਰ।
ਤੇ ਰਾਜਾ ਬੈਠਾ ਘਰੇ ਮੰਮੀ ਕੋਲ, ਅਸੀਂ ਆ ਗਏ ਸਾਗ ਤੋੜਨ। ਤੇ ਉਹ ਦੇਖੋ, ਤੈਨੂੰ ਪਤਾ ਵੀ ਹੈਗਾ ਖੰਡ ਬੇਟੇ, ਇਦਾਂ ਜੜੋਂ ਥੋੜੀ ਪੁੱਟਣਾ ਏ।
ਪਤੇ ਨਹੀਂ
ਆ ਜੀ ਆਪਣੇ ਖੇਤ ਜਿੱਥੇ ਆਪਾਂ ਪਲੈਨਿੰਗ ਕਰ ਰਹੇ ਹਾਂ ਘਰ ਦੀ, ਬਟ ਅਜੇ ਕੁਝ ਫਾਈਨਲ ਨਹੀਂ ਹੈਗਾ।
ਮੈਂ ਰੱਖ ਲੇਵਾ।
ਫਤਿਹ ਹੂੰ
ਗਗਨ ਹੈਗੀ ਕੋਈ ਗੰਦਲ ਕਿ ਹੋਈ ਹੈ? ਗੰਦਲ ਤਾਂ ਹੈ ਨਹੀਂ ਕੋਈ।
ਵੇਖੋ ਗੰਦਲਾਂ,
ਹਲੋ ਆ ਲਫਾਫਾ ਫੜੋ, ਆ ਲਫਾਫਾ
ਪੁੱਤ ਫਤਿਹ ਇਹ ਨਹੀਂ ਤੋੜਨੇ ਪੱਤੇ, ਖਰਾਬ ਨਹੀਂ
ਆਪਣੇ
ਫੜੋ।
ਕਰਨਾ।
ਵਰਗੀਆਂ ਗੰਦਲਾਂ ਵੇਖ ਲਓ ਇੱਥੋਂ ਜੇ ਹੈਗੀਆਂ। ਤੇ ਦੀਦੀ ਇਹ ਕਿਹੜਾ ਸਾਗ ਹੈ?
ਗੰਦਲ ਹੈ ਨਹੀਂ ਯਾਰ ਕੋਈ।
ਉਹ ਵਾਲਾ ਸਾਗ ਹੁੰਦਾ ਜਿਹੜਾ ਗੋਭੀ ਸਰੋਂ। ਹਾਂ, ਅੰਗਰੇਜ਼ੀ ਦਮੂ ਕਹਿੰਦੀ ਅੰਗਰੇਜ਼ੀ ਸਾਗ।
ਅੰਗਰੇਜ਼ੀ ਸਾਗ। ਫਤਿਹ ਨਾ ਤੋੜ ਗੰਦਲ ਨਹੀਂ ਹੈਗੀ ਕੋਈ, ਇਹ ਤਾਂ ਛੋਟਾ ਹੈ ਹਜੇ ਗਗਨ।
ਨਹੀਂ, ਆਹ ਦੇ ਵਿੱਚ ਜਿਹੜੇ ਵੱਡੇ ਵੱਡੇ ਪੱਤੇ ਨੇ ਉਹ ਤੋੜ ਲਓ।
ਪੱਤੇ ਨਹੀਂ ਨਾ ਤੋੜਨੇ, ਗੰਦਲਾਂ ਤੋੜਨੀਆਂ। ਪੱਤਿਆਂ ਦਾ ਕੀ ਸਾਗ ਬਣਨਾ?
ਲੈ
ਹੂੰ ਪੱਤਿਆਂ ਦਾ ਕੀ ਸਾਗ ਬਣਦਾ?
ਆਹ ਵੀ ਜਿਹੜੀਆਂ ਗੰਦਲਾਂ ਵੱਡੀਆਂ ਵੱਡੀਆਂ ਉਹ ਤੋੜ ਲਓ, ਜਿੰਨੀਆਂ ਕੁ ਲੱਭਦੀਆਂ ਅੱਧੀ ਪਾਲਕ ਪਾ ਲਿਓ, ਤੁਸੀਂ ਢਾਈ ਕਿਤੇ ਜਾਣੇ ਹੋ।
ਨਾਲ ਭੁਰਦੀ ਚਾਰ ਦਿਨ ਦਾ ਬਣਾ ਕੇ ਰੱਖਣਾ ਸਾਗ।
ਹੈਂ ਕਣਕਾਂ ਨਾ ਮਿੱਦੋ, ਸੁਖਮਨ ਕੀ ਕਣਕ ਆਹ
ਵਾਓ,
ਨਾ ਯਾਰ ਸਾਗ ਤਾਂ ਹੈ ਨਹੀਂ,
ਹੈ ਨੀ।
ਗੰਦਲ ਹੀ ਹੈ ਨਹੀਂ।
ਹਾਏ ਕਿੰਨੇ ਟਾਈਮ ਬਾਅਦ ਖੇਤ ਵੇਖਿਆ ਇਦਾਂ।
ਗੰਦਲਾਂ ਨੇ
ਸਾਗ ਘੱਟ ਲੱਗਣ ਦਿਆ, ਵਿਆਹ ਜ਼ਿਆਦਾ ਲੱਗਣ ਦਿਆ, ਜਿਹੜੇ ਹਿਸਾਬ ਨਾਲ ਕੈਮਰਾ ਮੈਨ
ਤੇ ਆ ਦੇਖੋ, ਸੋਨੂੰ ਹਟਣ ਦੀ ਨਹੀਂ ਹੈਗੀ।
ਸਾਨੂੰ ਹਟਦੇ
ਆਪ ਕਿਆ ਆ ਆਪ ਸੋਨੂੰ ਮੈਂ ਕਰੀ ਕਿ ਸਾਗ
ਇੱਥੋਂ
ਆਹ ਨੀਚੇ ਕਰੋ ਫੇਰ ਦੀਦੀ।
ਛੋਟੇ ਨਹੀਂ ਫਿਰ ਤੋੜੇ ਵੀ ਲੱਗੇ ਛੇਤੀ।
ਦੇ ਕੀ ਹੋ ਰਿਹਾ?
ਉਧਰ ਪਿੱਛੇ ਦੇਖੋ ਤੇ ਇੱਧਰ
ਕਹਿੰਦਾ ਤੁਹਾਨੂੰ ਆਪ ਤਾਂ ਕਹਿੰਦੀ ਸਾਗ ਥੋ ਛੋਟੇ ਨੇ।
ਮੈਂ ਇੰਨਾ ਤੋੜ ਲਿਆ, ਵਾਹਵਾ ਹੀ ਤੋੜ ਲਿਆ।
ਗਾਇਸ ਦੇਖੋ, ਅਗਲੇ ਕੋਲ ਪੈਸਾ, ਤਿੰਨ ਤਿੰਨ ਆਈਫੋਨ ਰੱਖੇ ਆ।
ਹਾਏ
ਓਏ ਮਰ ਜੋ ਆ ਕੀ ਬੋਲਣ ਡਿਆ।
ਠੀਕ ਹੈ,
ਗਾਈਸ, ਅਗਲੇ ਕੋਲ ਪੈਸਾ।
ਨਹੀਂ, ਚਾਰ ਚਾਰ ਆਈਫੋਨ ਪਰਨੀਤ ਕੋਲ ਵੀ ਆ।
ਉਹ ਵੀ ਆ ਗਿਆ, ਪਰਨੀਤ ਵੀ ਆ ਗਿਆ।
ਕੋਈ ਰਹਿ ਨਾ ਜਾਏ, ਮੰਮੀ ਨੂੰ ਵੀ ਲੈ ਆਓ।
ਹਾਂ, ਮੰਮੀ ਨੂੰ ਲਿਆਓ।
ਮੰਮੀ ਕਹਿਣ ਤੇ ਮੈਨੂੰ ਕੋਟੀ ਪਾਓ।
ਮੰਮੀ ਦਾ ਮੰਜਾ ਇੱਥੇ ਡਾ ਦੋ।
ਹਾਂ, ਹਰਿਆਲੀ ਦੇ ਵਿੱਚ, ਨਾਲੇ ਮੰਮੀ ਹਰਿਆਲੀ ਦੀ ਬਹੁਤ ਫੈਨ ਆ।
ਨਹੀਂ, ਹੁਣ ਤੇ ਮੰਮੀ ਦਾ ਨੱਕ ਮੁੜ ਗਿਆ।
ਹੂੰ।
ਹੁਣ ਤੇ ਬਾਗ ਨੱਕ ਮੁੜ ਗਿਆ।
ਕਾਲਾ ਰੰਗ ਸਾਡਾ ਪਗੜੀ ਦਾ ਆ ਤੇਰੀ ਦਾ ਕੰਮ।
ਸਾਗ ਬਣਨਾ ਤੇ ਬੜਾ ਸਵਾਦ ਏ, ਪਰ ਗੰਦਲਾਂ ਘੱਟ ਨੇ, ਗੰਦਲਾਂ ਨਾ ਤੋੜੀ।
ਆਹ ਦੇਖ ਦੰਦਲਾ।
ਸੋਨੂੰ ਬੈਲਟ ਲਾ ਕੇ ਸਾਗ ਤੋੜਨ ਆਈ।
ਮੈਂ ਬਹਿ ਕੇ ਤੋੜਨ ਤਾਂ ਹੀ ਮੇਰੇ ਕੋਲ ਮੁੜਿਆ ਨਹੀਂ ਜਾਂਦਾ।
ਮੇਰਾ ਫੇਰ ਜੂੜਾ ਖੁੱਲ ਗਿਆ, ਇਹੋ ਜਿਹਾ ਕੱਚਾ ਮੇਰਾ ਜੂੜਾ। ਗਗਨ ਤੋੜ।
ਚੁੱਲ੍ਹਾ ਵੀ ਰੱਖ ਕੇ ਲੈ ਜਾਨੀ ਆ ਤੁਹਾਡਾ।
ਹੋਰ ਹੱਥੋਂ ਹੱਥੀ ਤੋੜਨ ਵਾਲਾ ਗਗਨ, ਇਹ ਇਹ
ਲੈ ਜਾ।
ਨਹੀਂ, ਮੈਂ ਚੁੱਲ੍ਹਾ
ਕਿਹੜਾ ਮੋਟੀਆਂ ਗੰਦਲਾਂ ਨੇ।
ਬਣਾ ਲਓ ਸਾਗ ਦਾ ਕੀ, ਸਾਗ ਤੇ ਬਣਦੇ ਰਹਿਣਾ। ਦੇਖੋ ਇੱਧਰ, ਆਹ ਵੇਖੋ, ਆਹ ਵੇਖੋ, ਵਾਹ ਜੀ ਵਾਹ।
ਮਾਮਾ ਲੈ ਹੁਣ ਹੁਣ ਤੁਸੀਂ ਭੱਜੀ ਜਾਓ ਅੱਗੇ ਅੱਗੇ।
ਨੀਤ, ਆਹ ਦੇ ਸਾਗ ਬਣਨ ਦਿਆ,
ਓ ਵਾਓ।
ਟੁੱਟ ਗਿਆ ਸਾਗ ਬਸ।
ਨਾ ਕਰ, ਇਹ ਰੇਸ ਦਊਗਾ ਥੋੜਾ ਹੁੰਦਾ।
ਉਹ ਹਾਰਨ ਮਾਰੀ ਜਾਂਦਾ।
ਪਖੰਡ ਵੀ ਗਾ ਕੇ ਨਹੀਂ ਪਖੰਡ। ਭੱਜ ਭੱਜ ਭੱਜ।
ਅਮਨ, ਬਾਹਲੀ ਘੈਂਟ ਆ ਰਹੀ ਤੇਰੀ ਰੀਲ ਤਾਂ ਫਿਰ। ਆਹ ਫੜੋ, ਇੰਨਾ ਕੁ ਤੋੜਤਾ ਮੈਂ ਵੀ, ਹਿੱਸਾ ਪਾਤਾ ਮੈਂ ਵੀ ਆਪਣਾ। ਜਿਹੜਾ ਗੰਦਲਾਂ ਹੁੰਦਾ ਨਾ, ਮੋਟੀਆਂ ਮੋਟੀਆਂ ਫਟਾਫਟ ਟੁੱਟ ਜਾਂਦੀਆਂ ਨੇ।
ਲੈ ਫੜੀ, ਆ ਫੜੀ ਫੜੀ।
ਆਹ ਲੱਭ ਲੱਭ ਕੇ ਤੋੜ।
ਐ ਸਿੱਧਾ ਹੀ ਰੱਖਿਓ ਚੰਗਾ।
ਭੈਣਾਂ ਦੇ ਬੁਟੀਕ ਦਾ ਸਪੈਸ਼ਲ ਸਾਗ ਤੁਸੀਂ ਅਗਰ ਆਰਡਰ ਕਰਨਾ ਤਾਂ ਕਰ ਸਕਦੇ ਹੋ। ਲੈਣੀ।
ਇੱਧਰ ਰੱਖ ਸਿੱਧਾ ਹੀ।
ਅਮਨ ਦੀਦੀ ਕਹਿੰਦੇ, ਅਮਨ ਦੀਦੀ ਕਹਿੰਦੇ ਇੰਨੀ ਸਵੀਟ, ਇੰਨੀ ਸਵੀਟ ਫੈਮਿਲੀ, ਇੰਨੀ ਸਵੀਟ, ਓ ਹੋ ਹੋ, ਸੱਚੀ
ਬੜਾ ਤੂੰ ਸਾਗ ਤੋੜਿਆ, ਦੋ ਘੰਟੇ ਹੋ ਗਏ ਤੈਨੂੰ ਪਕਾਈ ਮਾਰਦੀ ਨੂੰ। ਕਾਹ ਮੈਨੂੰ ਨਮਕੀਨ ਨਹੀਂ ਵੇਖਿਆ।
ਸੱਚੀ। ਅਮਨ ਦੀਦੀ ਸਪੈਸ਼ਲ ਰਿਕਾਰਡਿੰਗ ਭੇਜਦੇ, ਬੜਾ ਵਧੀਆ ਲੱਗਦਾ। Thank you so much ਅਮਨ ਦੀਦੀ, ਅਮਨ ਦੀਦੀ।
ਮੇਰੇ ਤਾਂ ਅੰਤਰ ਬੋਦਾ ਹੀ ਖੁੱਲ ਜਾਂਦਾ ਜਦੋਂ ਵੇਖੋ।
ਤੇ ਤੂੰ ਪਾ ਕੇ ਰੱਖਿਆ ਕਰਨਾ ਖਿੱਚਾਂ ਮਾੜੀਆਂ ਚੰਗੀ ਤਰ੍ਹਾਂ।
ਖਿੱਚ ਪਾਈ ਅੰਤਰੀ ਤੇ ਉਹ ਹੈ ਨਹੀਂ ਖਿੱਚ ਚ ਜਾਣੀ, ਉਹ ਕਿਤੇ।
ਆਹ ਇਹਨਾਂ ਨੂੰ ਕਹ ਪਾਲਕ ਵੀ ਲਾ ਛੱਡਿਆ ਕਰੋ ਸਾਡੇ ਵਾਸਤੇ।
ਆਹੋ, ਹੋਰ ਠੇਕਾ ਨਹੀਂ
ਅੱਛਾ,
ਲਿਆ।
ਲੈਣਾ ਤੇਰਾ।
ਵਾਹ ਸੋਨੂ, ਇਧਰੋਂ क्या व्यू आ रहा है, सूरज की किरणें, साथ में सोनू, ਇੱਧਰ ਦਮੂ, ਇੱਧਰ ਅੰਬੂ।
ਬਸ ਮੇਰੀ ਰੀਲ ਬਣਾਇਓ, ਮਾਸੀ ਰੀਲ ਬਣਾਇਓ ਮੇਰੀ।
ਮੈਂ ਮੂੰਹ ਨਹੀਂ ਬਣਾਣੀ ਰੀਲ।
ਆਹ ਦੇਖੀ ਸਾਡੇ ਪ੍ਰਧਾਨ ਦੇ ਕੰਮ, ਇਹਨੇ ਕਣਕ ਸੁੱਟੀ ਨੀ ਮਾਂ ਦੇ ਪੁੱਤ ਨੇ ਇੱਧਰ।
ਇੱਥੇ ਇੱਥੇ ਅਲਸੀ ਸਟਾ ਦੇਣੀ ਸੀ।
ਹੋਰ ਹੋਰ ਆਹ ਦੇਖੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਕਰ ਰਿਹਾ ਉਹਨਾਂ ਦਾ ਵਲੌਗ ਵਲੌਗ ਤੁਹਾਨੂੰ ਦਿਖਾਉਣਾ ਕੀ ਕਰ ਰਹੇ ਨੇ। ਤੁਹਾਨੂੰ ਦਿਖਾਉਣਾ। ਸੈਲਡ ਕੱਟ ਰਹੀ ਆ ਤੇ ਮੈਂ ਇੱਧਰ ਰੋਟੀ।
ਆਏ ਹਾਏ, ਜਾਨ ਆ ਗਈ। ਅੱਜ ਸਵੇਰ ਦਾ ਅਸੀਂ ਵਲੌਗ ਨਹੀਂ ਸ਼ੂਟ ਕੀਤਾ ਕਿਉਂਕਿ ਅੱਜ ਸਾਰਾ ਦਿਨ ਏਦਾਂ ਹੀ ਲੰਘਿਆ, ਡਾਵਾਂ ਡੋਲ ਜਿਹਾ, ਹਨਾ ਅਮਨ? ਨਾ ਕਿਤੇ ਜਾਇਆ ਗਿਆ, ਪਤਾ ਨਹੀਂ ਅੱਜ ਕਿਹਦਾ ਅਸੀਂ ਮੂੰਹ ਦੇਖ ਕੇ ਉੱਠੇ। ਅਸੀਂ ਬਾਜ਼ਾਰ ਜਾਣਾ ਸੀ, ਸਾਡੇ ਤੋਂ ਉਹ ਵੀ ਨਹੀਂ ਜਾਇਆ ਗਿਆ। ਭਾਜੀ ਘਰੇ ਨਹੀਂ ਸੀ ਬਾਜ਼ਾਰ ਤਾਂ ਚਲੋ ਤਾਂ ਨਹੀਂ ਗਏ ਹੈਗੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਅੱਜ ਸੋਨੂ ਹੁਣੀ ਵੀ ਆਏ ਸੀ।
ਉਹਨਾਂ ਦਾ ਤੁਸੀਂ ਵਲੌਗ ਦੇਖ ਹੀ ਲੈਣਾ, ਤੁਹਾਨੂੰ ਉਹ 'ਚ ਪਤਾ ਲੱਗ ਹੀ ਜਾਣਾ। ਕੁਛ ਠੰਡ ਜੀ ਹੁਣ ਜ਼ਿਆਦਾ ਹੀ ਹੋ ਗਈ ਤੇ ਅੱਜ ਸਾਰਾ ਦਿਨ ਬਸ ਐਂ ਹੀ ਰਹੇ, ਕੁਛ ਵੀ ਨਹੀਂ ਜੀਅ ਕੀਤਾ ਹੈਗਾ ਕਰਨ ਨੂੰ। ਰੋਟੀ ਪਾਣੀ ਬਣਾ ਕੇ, ਖਾ ਪੀ ਕੇ, ਕੰਮ ਕੁੰਮ ਕਰਕੇ।
ਸਬਜ਼ੀ ਚ ਲੂਣ ਘੱਟ ਲੱਗਣਾ ਮੈਨੂੰ।
ਲੂਣ ਪਤਾ ਨਹੀਂ ਠੀਕ ਲੱਗਿਆ ਸੀ ਮੈਨੂੰ ਤਾਂ, ਦੇਖ ਲੈ ਉਹਨਾਂ। ਫਤਿਹ, ਤੋਂ ਬਾਅਦ ਰੋਟੀ ਖਾ ਕੇ ਤੁਸੀਂ ਸੌਂ ਜਾਓ, ਤੁਹਾਡੇ ਹੁਣ ਪੇਪਰ।
ਮੈਂ ਇੱਧਰ ਪੇੜੇ ਬਣਾ ਰਿਹਾ।
ਪੇੜੇ ਨਹੀਂ ਬਣਾ ਰਹੀ ਮੈਂ, ਰੋਟੀ ਬਣਾ ਰਹੀ ਹਾਂ। ਫਤਿਹ, ਕਿਹੜਾ ਫੂਡ ਸੀ ਤੁਸੀਂ ਪੇਪਰ ਵੀ ਪੜ੍ਹਦੇ ਪਏ ਹੋ?
ਚਪਾਤੀ।
ਚਪਾਤੀ। ਹਾਂ, ਕੀ ਕਰਦੇ ਇਹ?
ਕੀ?
ਕੀ ਕਰਦਾ ਸੀ ਇਹ? ਯਾਦ ਹੈ?
ਇਹ ਉਹ ਉਹ ਬੋਡੀ ਬਣਾਉਂਦਾ ਸੀ।
ਹੂੰ।
ਬੋਡੀ।
ਓ ਵਾਓ। ਇੱਧਰ ਮੰਮਾ ਨੇ ਕੱਟ ਲਿਆ ਸੈਲਡ, ਇਹਨਾਂ ਨੇ ਤਾਂ ਰਾਈਸ ਖਾ ਲਏ। ਤੁਸੀਂ ਤਾਂ ਨਹੀਂ ਖਾਣੀ ਅਮਨ ਰੋਟੀ?
ਹੈਂ?
ਰੋਟੀ ਤਾਂ ਨਹੀਂ ਖਾਣੀ ਤੁਸੀਂ?
ਨਾ, ਰੋਟੀ ਤਾਂ ਖਾਣੀ ਨਹੀਂ, ਭੁੱਖ ਵੀ ਨਹੀਂ ਹੈਗੀ ਵੀ ਤੇ ਨਹੀਂ ਸਮਝ ਨਹੀਂ ਆਉਂਦੀ।
ਬਸ ਭਾਜੀ, ਰਾਜਾ ਤੇ ਮੈਂ ਤੇ ਪਰਨੀਤ ਨੇ ਤਾਂ ਚੌਲ ਖਾ ਲਏ ਪਹਿਲਾਂ ਨਾ।
ਪਰਮੀਤ ਨੇ ਵੀ ਖਾ ਲਈ ਵੈਸੇ।
ਹਾਂ, ਬਸ ਮੰਮੀ ਨੇ ਖਾਣੀ ਇੱਕ ਰੋਟੀ। ਮੰਮੀ ਨੇ ਆਏ ਕਿਤੇ ਮਟਰ ਪਨੀਰ ਬਣਾਇਆ ਤੇ ਅਸੀਂ
ਮੰਮੀ ਨੇ ਕਹਿਣਾ ਨਾ, ਮੰਮੀ ਨੂੰ ਤਾਂ ਮੰਮੀ ਧੋਖੇ ਤੇ ਰੱਖ ਸਕਦੇ ਸੀ।
ਮੰਮੀ ਮਟਰ ਪਨੀਰ ਦੇ ਭੁਲੇਖੇ ਤੇ ਰਹਿ ਗਏ ਤੇ ਅਸੀਂ ਬਣਾਏ ਨੇ ਆਲੂ। ਸਿਰਫ ਪਨੀਰ ਦੀ ਥਾਂ ਆਲੂ ਪਾਏ, ਕੋਈ ਜ਼ਿਆਦਾ ਵੱਡਾ ਡਿਫਰੈਂਸ ਨਹੀਂ ਹੈਗਾ। ਆਪਾਂ ਮਟਰ ਪਨੀਰ ਵਾਲੀ, ਕਿਉਂਕਿ ਉਹਦੀ ਜਿਹੜੀ ਸ਼ਕਲ ਸੂਰਤ ਆ ਉਹ ਮਟਰ ਪਨੀਰ ਵਰਗੀ ਹੀ ਲੱਗਣ ਡਈ ਹੈ। ਤੇ ਕੋਈ ਗੱਲ ਨਹੀਂ, ਮੰਮੀ ਨੂੰ ਪਨੀਰ ਕੱਲ ਬਣਾ ਦਾਂਗੇ।
ਸਾਨੂੰ ਲਿਆਉਣ ਵਾਲਾ ਨਹੀਂ ਹੈਗਾ ਘਰੇ ਕੋਈ ਸ਼ਾਮੀ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲੋ, ਫਤਿਹ ਨੇ ਐਂਡ ਵੀ ਕਰ ਦਿੱਤਾ ਜੀ ਗਾਇਸ, ਇੱਕ ਹੀ ਮਿੰਟ 'ਚ ਵਲੌਗ ਐਂਡ ਕਰ ਦਿੱਤਾ, ਵੇਖੋ ਚਮਤਕਾਰ। ਜਾਂ ਅੰਦਰ ਦੇਖ ਕੇ ਆਓ ਨਾਨੀ ਤੇ ਮਾਮੂ ਨੀ ਕੀ ਕਰਦੇ ਫਤਿਹ।
ਨਾਨੀ ਨੂੰ ਵੀ ਦਿਖਾਉਣਾ ਵਾ।
ਹਾਂ ਹਾਂ,
ਨਹੀਂ, ਨਾਨੀ ਨੂੰ ਦਿਖਾਈ ਤੇ।
ਦਿਖਾਣਾ ਹੈ।
ਦਿਖਾ ਦਿਓ, ਕੋਈ ਨੀ।
ਠੀਕ ਹੈ। ਮਾਮੂ, ਤੇਰੇ ਵਲੌਗ ਚ ਦਿਖਾਣਾ, ਵਲੌਗ ਚ।
ਹੈਂ? ਤੇ ਤੇਰੇ ਚਾਂਟੀ ਮਾਰਦਾ ਮੈਨੂੰ ਪਤਾ ਹੈ, ਦੱਸ ਜੇ ਤੂੰ ਦਿਖਾਇਆ ਮੇਰੀ ਹਾਲਤ ਨਹੀਂ ਹੈਗੀ।
<laughs>
ਵੇ ਵੇਖ ਲੈ।
ਹਲੋ ਗਾਇਸ, ਮਾਮੂ ਗਏ ਬੈਠਾ ਲੱਟਾ ਲੱਤਾਂ ਦੇਖੋ ਗਾਇ ਜੀ ਕਰਾਈ ਜਾਂਦੀ। ਓਏ, ਇੱਧਰ ਵੀ ਦੇਖ ਲੈ।
ਹਾਂ ਯਾਰ, ਤੂੰ ਹੀ ਵਿੱਚ ਵਲੌਗ ਸ਼ੂਟ ਕਰ।
ਆ ਆ ਕੀ ਟੋਪਾ ਪਾਇਆ ਫਿਰ ਲਾਲ ਕਲਰ ਦਾ? ਵਿਆਹ ਹੈ ਜਿਵੇਂ ਤੇਰਾ ਐ ਵੱਡੇ ਦਾ ਵਿਆਹ ਹੈ, ਅਤਰੇ ਅਤਰੇ। ਨਾਨੀ ਨਾਨੀ ਨੂੰ ਲਾਵਾਂਗੇ, ਨਾਨੀ ਨੂੰ ਵੀ, ਕੋਈ ਚੱਕਰ ਨਹੀਂ।
ਵੱਡੇ ਦਾ ਵਿਆਹ।
ਅੱਜ ਦਾ ਲੋਕ ਅਸੀਂ ਥੋੜੇ ਕਰਦੇ ਤੱਕ ਪੈਰ ਪਰੀ ਅਸੀਂ ਆਪਾਂ ਤੁਸੀਂ ਏਦਾਂ ਹੀ ਬੋਲ ਦੋ, ਦਿਖਾ ਦਾ, ਏਦਾਂ ਹੀ ਬੋਲ ਦੋ।
Hello guys, how are you? Welcome to another vlog. ਤੇ ਫਤਿਹ ਨੇ ਅੱਜ ਵਲੌਗ ਸਟਾਰਟ ਕੀਤਾ ਹੈ ਤੇ ਫਤਿਹ ਅੱਜ ਬਹੁਤ ਜ਼ਿਆਦਾ ਖੁਸ਼ ਹੈ। ਤੇ ਫਤਿਹ ਨੂੰ ਹੁਣ ਪੜ੍ਹਾਈ ਕਰਕੇ ਆਇਆ ਬਾਹਰੇ ਤੇ ਹੁਣ ਕਹਿੰਦਾ ਵੀ
ਬਾਹਰੇ ਬਾਹਰ ਕੀ, ਮੈਂ ਬਾਹਰ ਤੇ ਦੇਸ਼?
ਨਹੀਂ, ਬਾਹਰਲੇ ਦੇਸ਼ ਨਹੀਂ, ਕਮਰੇ ਚੋਂ। ਤੇ ਫਤਿਹ ਕਹਿੰਦਾ ਵੀ ਅੱਜ ਵਲੌਗ ਹੈ ਨਹੀਂ ਕੁਝ ਬਣਾਉਣ ਨੂੰ, ਕਹਿੰਦਾ ਫਿਰ ਅੱਜ ਮੈਂ ਵਲੌਗ ਮੈਂ ਬਣਾਉਣਾ, ਮੰਮਾ ਲੱਗ ਰਹੀ ਕੰਮ ਕਰਨ। ਤੇ ਫਤਿਹ ਕਹਿੰਦਾ ਚਲ ਮੈਂ ਬਣਾਉਣਾ।
ਆ ਪਹਿਲਾਂ ਅਮਨ ਦਾ ਬਣਾਇਆ ਵਾ ਗਾਇਸ, ਤੇ ਇੱਧਰ ਪਾਪਾ।
ਹਾਂ, ਪਾਪਾ ਵੀਡੀਓ ਕਾਲ ਤੇ ਨੇ।
ਹੈਲੋ।
ਫਤਿਹ, ਮੇਰਾ ਵੀ ਬਣਾ ਦੇ, ਮੇਰਾ ਵੀ ਵਲੌਗ ਬਣਾ ਦੇ ਜਾ ਕੇ ਕੈਮਰਾ ਲਿਆ ਕੇ। ਹੂੰ ਕਹ ਮਮਾ ਬਣਨ ਤੇ ਦਿਆ।
ਮੈਂ ਬਣਨ ਤਾਂ ਦਿਆ।
ਨਹੀਂ, ਮੇਰਾ ਫੋਨ ਨਾ ਬੰਦ ਹੈਗਾ।
ਤੁਹਾਡੇ ਫੋਨ 'ਚ ਨਹੀਂ ਬਣਾਉਣਾ।
ਚੱਲ ਫਿਰ ਦਫਾ ਹੋ ਪਰੇ ਤੂੰ।
ਫਤਿਹ, ਮੈਂ ਆਪਣੀ ਮੰਮਾ ਦੇ ਫੋਨ 'ਚ ਬਣਾਉਂਗਾ ਕਹ।
ਅੰਮਾ, ਵਲੌਗ 'ਚ ਹੀ ਬੋਲੀ ਜਾਂਦੇ ਨੇ ਦਫਾ।
ਹੈਂ? ਹਾਂ, ਇਦਾਂ ਕਾਹਤੋਂ ਬੋਲਦੇ ਤੈਨੂੰ ਹਨਾ ਮੇਰੇ ਪੁੱਤ ਨੂੰ?
ਮੈਂ ਬੰਦ ਕਰ ਯਾਰ, ਇਹ ਵਲੌਗ 'ਚ ਦਫਾ ਬੋਲੀ ਜਾਂਦੇ ਮੈਂ ਹੋਰ।
ਹੈਂ? ਨਹੀਂ ਬੋਲਦੇ, ਕੁਛ ਨਹੀਂ ਹੁੰਦਾ।
ਦਫਾ ਹੋ ਪਰੇ।
ਫਤਿਹ ਨੂੰ ਗੁੱਸਾ ਲੱਗ ਗਿਆ। ਨਾ ਭਈ ਅਮਨ, ਇਦਾਂ ਨਾ ਬੋਲ ਮੁੰਡੇ ਨੂੰ ਭਈ। ਉਹ ਜਦੋਂ ਤੂੰ ਸਾਗ ਤੋੜਨ ਗਈ ਸੀ, ਤੇਰਾ ਵਲੌਗ ਬਣਾਉਂਦਾ ਨਹੀਂ ਪਿਆ ਉਦੋਂ, ਹਨਾ ਫਤਿਹ? ਹੁਣ ਤੁਹਾਨੂੰ ਮੰਮਾ ਐ ਬੋਲੀ ਜਾਂਦੇ ਨੇ। ਅਮਨ ਦੇ ਰੋਟੀ, ਰੋਟੀਆਂ ਪੱਕੀ ਜਾਂਦੀਆਂ, ਫਿਰ ਠੰਡੀਆਂ ਹੋ ਜਾਣੀਆਂ ਨੇ। ਫਤਿਹ, ਪਰਾਂ ਹੋ।
ਕਰਦਾ ਅੰਮਾ?
ਹੂੰ।
ਕਰਦਾ ਐਂਡ ਐਂਡ
ਫਤਿਹ ਨੂੰ ਕਹ ਬਸ ਐਂਡ ਕਰਨ ਦੀ ਪਈ ਰਹਿੰਦੀ, ਕਰਦੇ ਐਂਡ ਹੀ ਕਰਦੇ।
ਐਂਡ।
ਹੋਰ
ਚਲੋ ਗਾਇਸ, ਅੱਜ ਦਾ ਵਲੌਗ ਅਸੀਂ ਇੱਥੋਂ ਐਂਡ ਕਰਦੇ ਹਾਂ। ਤਦ ਤੱਕ ਪਿਆਰ ਭਰੀ ਸਤਿ ਸ੍ਰੀ ਅਕਾਲ।
ਯਾ ਫੜਾ ਫਤਿਹ ਫੋਨ। ਨੇ ਇੱਧਰ ਜੀ ਆਪਣੀ ਚਾਹ ਬਣਾ ਕੇ ਰੱਖਤੀ ਹੈ, ਪਰ ਕੋਈ ਅਜੇ ਉੱਠ ਨਹੀਂ ਰਿਹਾ। ਤੇ ਅਮਨ ਨੇ ਮੇਰੇ ਨਾਲ ਧੋਖਾ ਕੀਤਾ ਹੈ।
ਚਾਹ ਵੀ ਉਹਦੀ ਬਣਾਇਆ ਕਰੋ ਦੀਦੀ, ਬੰਦੇ ਉੱਠਦੇ ਨੇ ਜਦੋਂ।
ਜਦੋਂ ਬੰਦੇ ਉੱਠਦੇ ਹੁੰਦੇ ਨੇ।
ਹਾਂ, ਜਦੋਂ ਬੰਦੇ ਪਾਣੀ ਪਾਣੀ ਅੰਮ੍ਰਿਤ ਕੌਣ ਆ?
ਇਹ ਤਾਂ ਅੰਮ੍ਰਿਤ ਵਾਸਤੇ ਬਣਾਈ ਆ, ਬਾਕੀ ਬੰਦਿਆਂ ਨੇ ਤਾਂ ਪੀ ਲਈ।
ਅੰਮ੍ਰਿਤ ਕੌਣ ਆ?
ਹੁਣ ਤੂੰ ਮੇਰੀਆਂ ਲੱਤਾਂ 'ਚ ਮਾਰਨਾ ਸੋਫਾ।
ਅੰਮ੍ਰਿਤ ਕੌਣ ਆ ਦੀਦੀ?
ਅੰਮ੍ਰਿਤ ਮੇਰਾ ਭਰਾ, ਮੇਰੀ ਜਾਨ, ਮੇਰੀ ਦੁਨੀਆ।
ਉਹ ਤਾਂ ਰਾਜਾ ਹਿੰਦੁਸਤਾਨੀ, ਤਾਂ ਰਾਜਾ ਹਿੰਦੁਸਤਾਨੀ ਨੂੰ ਕਹਿੰਦੇ।
ਨਾ ਛੋ- ਰਾਜਾ ਤਾਂ ਉਹਦਾ ਛੋਟਾ ਨਾਮ ਹੈ ਜਿਹੜਾ ਅਸੀਂ ਪਿਆਰ ਨਾਲ ਲੈਂਦੇ ਆ।
ਗੁੱਡੂ ਨਾ ਆਉਂਦਾ ਨਾ, ਗੁੱਡੂ।
ਹੈਂ?
ਗੁੱਡੂ।
ਗੁੱਡੂ।
ਹਾਂ, ਗੁੱਡੂ ਗੁੱਡੂ ਆ।
ਉਹਨੂੰ ਕਹਿ ਦੇ ਵੀ ਤੇਰਾ ਨਾਂ ਗੁੱਡੂ ਰੱਖਣਾ ਹੈ। ਫਿਰ ਤੈਨੂੰ ਦੱਸ ਦੂਗਾ ਵੀ ਮੈਨੂੰ ਗੁੱਡੂ ਨਾਂ ਪਸੰਦ ਹੈ ਕਿ ਨਹੀਂ। ਹੈਂ? ਤੇ ਇੱਧਰ ਅਮਨ ਦੇਖੋ ਕਿੱਡੀ ਤੇਜ਼ ਹੈ। ਕਿਹਾ ਕਿ ਵੀ ਚੱਲ ਉੱਠ ਗਗਨ, ਕੰਮ ਕਰੀਏ, ਜਾਣਾ, ਤੇ ਆਪ ਇੱਧਰ ਆ ਗਈ ਬੁਟੀਕ 'ਚ।
ਆਹ ਮੈਨੂੰ ਇਹ ਜਿਹੜੀ ਬੁਕਿੰਗ ਹੈਗੀ ਕੱਢਦਾ ਫਟਾਫਟ, ਚੇਤਾ ਭੁੱਲ ਜਾਂਦਾ ਏ।
ਤੂੰ ਪਹਿਲਾਂ ਮੇਰੇ ਨਾਲ ਕੰਮ ਖਤਮ ਕਰਾਣਾ ਸਾਰਾ।
ਹਾਏ, ਮੈਂ ਕਈਆਂ ਜਣਿਆਂ ਨੂੰ ਇੱਕੋ ਸੂਟ ਲੈਤਾ ਵੀ ਅਵੇਲੇਬਲ ਹੈ ਤੇ ਉਹੀ ਨਹੀਂ ਹੈਗਾ।
ਚਲੋ ਜੀ, ਸ਼ਾਬਾਸ਼। ਬਹੁਤ ਇਹ ਆ ਪਸ਼ਮੀਨੇ ਦੇ ਸੂਟ ਨੇ। ਆਹ ਕਲਰ ਕਿੰਨਾ ਸੋਹਣਾ ਜਿਹੜਾ ਤੇਰੇ ਮੂਹਰੇ ਪਿਆ, ਆਹ ਵਾਲਾ। ਇੱਕ ਉਹ ਵਾਲਾ ਅਮਨ।
ਹੋਰ।
ਨਹੀਂ, ਜਿਹੜਾ ਬਲੈਕ ਜਿਹਾ ਪਿਆ।
ਉਹਦਾ ਆ ਵੀ ਸੋਹਣਾ, ਬਲੈਕ ਵੀ, ਰੈੱਡ ਵੀ ਆ ਵਾ।
ਹਾਂ, ਸਵਾਲਾ ਇੱਕ। ਲਓ ਜੀ। ਹਾਂਜੀ, ਰੋਟੀ ਅਜੇ ਤਾਂ ਮੈਂ ਤਾਂ ਖਾਣੀ ਨਹੀਂ,
ਖਾਊਗਾ।
ਬਾ ਭਾਜੀ ਖਾ ਲੈਣਗੇ ਫਿਰ। ਓਏ, ਚਾਹ ਬਣੀ ਪਈ ਬਾਹਰ, ਜਿਹਨੇ ਪੀਣੀ ਆ ਜਾਓ, ਇਸ ਤੋਂ ਬਾਅਦ ਨਹੀਂ ਮੈਂ ਆਵਾਜ਼ ਮਾਰਨੀ।
ਹਾਂ
ਹੋਰ
ਭਾਈ, ਹੋਸਟਲ ਦੀ ਮੈਂ ਰੋਟੀ ਲਾ ਖਾਣਾ ਤਾਂ ਪੈ ਦੀਦੀ, ਹੋਸਟਲ ਚ ਰੂਲ ਆਪਣੇ, ਜਿਹੜਾ ਆ ਗਿਆ ਆ ਗਿਆ ਪੀ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਖਾਣੇ ਨੂੰ ਗਾਂ ਵਿਆਹ ਰੱਖਿਆ, ਖਾਣਾ ਖੁਣਾ ਲਾਓਗੇ? ਹੈਂ? ਅੱਛਾ।
ਠੀਕ ਆ, ਇਹ ਆਪਣਾ ਹੋਸਟਲ ਵਾਲਾ ਰੂਲ ਆ।
ਤੇ ਇੱਥੇ ਤੁਸੀਂ ਦੇਖਦੇ ਹੋਵੋਗੇ ਜੀ ਸਾਡਾ ਸੋਫਾ ਹੈ ਨਹੀਂ, ਅਸੀਂ ਦੂਸਰਾ ਸੋਫਾ ਵੀ ਦੇ ਦਿੱਤਾ ਰਿਪੇਅਰ ਵਾਸਤੇ। ਉਹਨੂੰ ਵੀ ਅਸੀਂ ਸੇਮ, ਮਤਲਬ ਕੁਝ ਮਿਲਦਾ ਜੁਲਦਾ ਇਹਦੇ ਨਾਲ ਦਾ ਕਲਰ ਕਰਾਉਣਾ ਸੋਫੇ ਨੂੰ, ਤੇ ਫਿਰ ਪੂਰੇ ਕਮਰੇ 'ਚ ਹੀ ਸੋਫਾ ਸੈੱਟ ਕਰ ਦਾਂਗੇ।
ਵਾਹ, ਪਿੰਕ ਪਿੰਕ।
ਹੂੰ, ਲੈਣਾ ਸੂਟ?
ਮਾਸੀ ਬੋਲਦੀ ਆ, ਕਹਿੰਦੀ ਗੁੱਠਾ ਲਾਦਾ। ਮੈਨੂੰ ਬੋਲਦਾ, ਕਹਿੰਦਾ ਤੁਸੀਂ ਸਾਈਨ ਕਰ ਲੈ। ਮੈਂ ਕਿਹਾ ਮੈਂ ਆਪ ਨਾ ਲਿਖਣਾ। ਕਹਿੰਦਾ ਲਿਖ ਦੋ।
ਅੱਛਾ, ਉਹ ਚ
ਕਿਤਾ ਮਨਪ੍ਰੀਤ।
ਸੱਚੀ?
ਪਤਾ ਉਹ ਚ ਭੁੱਕੀ ਆਈ ਉਹ ਚ।
ਹਾਂ, ਭੁੱਕੀ ਦਾ ਮੈਂ ਪਹਿਲੇ ਚੁੰਗ ਕੇ ਦੇਖ ਲੈਂਦੀ ਸੀ। ਮਾਸੀ ਪੜਾਇਆ ਸੀ ਭਾਈ ਤੋਂ ਮਾਸੀ ਨੂੰ ਮੇਰੇ ਕੀ ਆ, ਕਹਿੰਦੇ ਸੂਟ ਵਾਪਸ ਮੋੜ ਦਿੱਤਾ ਹੈ, ਨਵਾਂ ਪੈਕ ਕਰਕੇ ਭੇਜ ਦੋ।
ਤੈਨੂੰ ਲੈਣ। ਅੱਛਾ,
ਅੱਛਾ, ਤੂੰ ਫਿਰ ਨਵਾਂ ਸੂਟ ਵੀ ਭੇਜ
ਉਹ ਲਿਖਿਆ ਹੋਇਆ ਹੈ।
ਉਹ ਕਲਰ ਹੋਰ ਮੁਰ ਗਿਆ ਸੀ ਕਸਟਮਰ ਨੂੰ।
ਦਿੰਦੀ।
ਹਾਂ, ਉਹ ਸੂਟ ਤੇ ਲਿਖਿਆ ਵੀ ਵਾਪਸ ਕਰਕੇ ਮੈਂ ਪੜ੍ਹ ਲਿਆ ਸੀ। ਮੈਂ ਕਿਹਾ ਉਹ ਪਤਾ ਵਾਪਸ ਭੇਜਿਆ। ਮਾਸੀ ਬੋਲਦੀ ਹੈ, ਕਹਿੰਦੀ
ਤੁਹਾਨੂੰ ਪਤਾ ਕੱਲ ਮਨਪ੍ਰੀਤ ਨੇ ਸਾਈਨ ਕੀਤੇ ਜਿਹੜਾ ਸਾਡਾ ਕੋਰੀਅਰ ਆਇਆ ਸੀਗਾ।
ਹੂੰ ਹੋਰ ਮਾਸੀ ਬੋਲਦੀ ਹੈ, ਕਹਿੰਦੀ ਗੁੱਠਾ ਲਾ ਦੂੰਗੀ ਮੈਂ।
ਐਡੀ ਪੜ੍ਹੀ ਲਿਖੀ ਮਨਪ੍ਰੀਤ, ਵਾਹ, ਪੜ੍ਹੀ ਲਿਖੀ ਹੈ ਸਾਡੀ। ਕਿੰਨੇ ਪੜ੍ਹੇ ਹੋਈ? ਬਾਰਾਂ ਪੜ੍ਹੀ ਹੋਈ ਹੈ ਮਨਪ੍ਰੀਤ, ਬਾਰਾਂ ਪੜ੍ਹੀ ਹੋਈ ਹੈ।
ਬਾਰਾਂ ਛੱਡ ਕੇ ਪੰਦਰਾਂ ਪੜੀ ਹੋਈ ਮਨਪ੍ਰੀਤ।
ਹੈਂ?
ਮੈਂ ਰੱਬ ਤੋਂ ਪੜ੍ਹ ਕੇ ਆਈ ਉੱਪਰ, ਰੱਬ ਨੇ ਆਪ ਹੀ ਪੜ੍ਹ ਦਿਮਾਗ ਪਾਤਾ ਮੇਰਾ ਪੜ੍ਹਨ ਲਿਖਣ ਵਾਲਾ।
ਇਹ ਰੱਬ ਦਾ ਬੰਦਾ ਹੀ ਹੈ ਤੂੰ ਨਾ ਸੱਚੀ। ਅਮਨ ਇੱਧਰ ਜੇ ਕਹਿੰਦੇ ਇਹਦੇ ਨਾਲ ਦੀ ਵੀ ਚੱਪਲ ਆਰਡਰ ਕਰਨੀ ਜਿਨ੍ਹਾਂ ਨੂੰ ਘਬਰਾਹਟ ਹੁੰਦੀ ਹੈ, ਤੇ ਇੱਕ ਸਾਈਡ ਤੇ ਇਦਾਂ ਦੀ ਚੱਪਲ ਤੇ ਇੱਕ ਸਾਈਡ ਤੇ ਬੰਦ ਜੁੱਤੀ, ਤੇ ਇਹ ਤੋਂ ਹੀ ਆਪਣਾ ਆਰਡਰ ਦੇ।
ਜੇ ਜ਼ਿਆਦੇ ਜ਼ਿਆਦੇ
ਕਿਹੜੇ ਦਵਾਈ ਆਈ ਤੂੰ?
ਉੱਥੇ ਆਉਣਗੀਆਂ ਜ਼ਿਆਦਾ ਸਿਆਣੇ ਹੋ ਤੇ ਮਨਪ੍ਰੀਤ ਵਰਗੀ ਪਾ ਲਓ।
ਸਿਆਲਾਂ ਚ ਬਚਣਾ ਤਾਂ ਇਹ ਨੰਗੇ ਪੈਰ ਫਿਰੋ।
ਤੇ ਜੇ ਕਿਸੇ ਨੂੰ ਮਤਲਬ ਥੋੜਾ ਨਹੀਂ ਚਾਹੀਦਾ ਵੀ ਠੰਡ ਨਾ ਲੱਗੇ, ਤੇ ਉਹ ਤੁਸੀਂ ਅਮਨ ਨਾਲ ਦੀ। ਅਮਨ ਪਲੀਜ਼ ਆਪਣੀ ਚੱਪਲ ਸ਼ੋਅ ਕਰੋ ਕਿ ਤੁਸੀਂ ਥੋੜੀ ਜਿਹੀ ਪਲੀਜ਼।
ਨੋ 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 ਨੋ, ਇਹ ਆਰਟੀਕਲ ਦੁਬਾਰਾ ਨਹੀਂ ਮਿਲਣਾ ਹੈਗਾ।
ਇਹ ਇੱਕ ਪਾਸੇ ਬੰਦ।
ਹਾਂਜੀ,
ਹਾਂਜੀ, ਤੁਸੀਂ ਲੈਣਾ?
ਕੌਣ?
ਹਾਂ, ਬਲਜੀਤੀ ਆਂਟੀ ਇਹਦੇ ਨਾਲ ਦਾ ਕਹਿੰਦੀ ਅਮਨ।
ਇਹਦੇ ਨਾਲ ਦਾ ਨੀ ਆਂਟੀ ਬਲਜੀਤੀ ਕਹਿੰਦੀ। ਉਹਨੂੰ ਆਂਟੀ ਨੂੰ ਵੀ ਕੋਰੀਅਰ ਕਰਾਉਣਾ ਇੱਕ ਸੂਟ।
ਹਾਂ,
ਗੋਲੀ ਕਿੱਥੇ ਆ ਆਪਣੀ?
ਉੱਥੇ ਅੰਦਰ ਹੋਣਗੀਆਂ ਪਈਆਂ ਸ਼ੀਸ਼ੇ ਅੱਗੇ।
ਜਿਹਦੇ ਕੀ ਖਾਣ ਚ ਕੋਈ ਸਵਾਦ ਤਾਂ ਹੁੰਦਾ ਨਹੀਂ ਹੁੰਦਾ।
ਇਹ ਤੈਨੂੰ ਨਹੀਂ ਆਉਂਦਾ, ਸਾਨੂੰ ਆਉਂਦਾ, ਸਾਨੂੰ ਪਤਾ ਨਾ ਬਚਪਨ ਤੋਂ ਅਸੀਂ ਇਹੀ ਖਾਧਾ ਹੋਇਆ।
ਜਿਹਦੀ ਬਚਪਨ ਤੋਂ ਦੀਦੀ ਮਿੱਠਾ ਨਹੀਂ ਫਿਰ ਤੁਸੀਂ ਖਾਂਦਾ।
ਇਹ ਤੇ ਮਹਿੰਗਾ ਏ, ਉਹ ਜਿਹੜਾ ਆਂਟੀ ਨੇ ਮੰਗਵਾਇਆ ਉਹ ਠੀਕ ਹੈ।
ਆਹ ਫਿਰ ਮਿੱਠਾ ਨਹੀਂ ਪਾਇਆ ਸੀ ਇਹਦੇ ਵਿੱਚ, ਵਿਦਆਊਟ ਮਿੱਠਾ ਆ ਇਹ।
ਕਿਉਂ? ਬਿਨਾਂ ਮਿੱਠਾ ਤੋਂ ਫਿਰ।
ਬਿਨਾਂ ਮਿੱਠੇ ਤੋਂ ਵਧੀਆ ਲੱਗਦਾ ਇਹ।
ਉਹਨੂੰ ਪੈਚ ਵਰਕ ਕਰਵਾ ਕੇ ਭੇਜੀ ਸਲਵਾਰ ਤੇ ਆਂਟੀ ਨੂੰ।
ਜਿਹੜਾ ਉਹਦੇ ਨਾਲ ਦਾ ਹੀ ਹੈਗਾ ਅਵੇਲੇਬਲ ਹੈ।
ਹੂੰ, ਸੂਟ ਹਾਂ ਹੈਗਾ ਏ।
ਬਸ ਫਿਰ ਪੈਕ ਪੁੱਕ ਕਰਾ ਕੇ ਭੇਜਣਾ ਹੈ।
ਉਹ ਗਗਨ ਨੇ ਨਹੀਂ ਪਾਇਆ ਇੱਕ ਕਾਲਾ ਜਿਹਾ।
ਜਿਹੜਾ ਮੈਂ ਪਾਇਆ ਸੀ ਮੰਮੀ ਬਲੈਕ ਸਲਵਾਰ ਤੇ ਨਾ ਉਹਦੇ ਪੈਚ ਲੱਗੇ ਸੀ ਕਮੀਜ਼ ਦੇ ਹੀ ਕੱਟ ਕੇ। ਉਹ ਸਗੋਂ ਮੇਰੀ ਉਹ ਸਲਵਾਰ ਤੇ ਮੇਰੇ ਕੋਲੋਂ ਪ੍ਰੈਸ ਲੱਗ ਗਈ, ਇੰਨਾ ਸੋਹਣਾ ਸੂਟ ਸੀ ਮੇਰਾ ਉਹ। ਆਹ ਚੁੰਨੀ ਦੀ ਲੈਸ਼ ਕਿੰਨੀ ਸੋਹਣੀ ਲਾਈ ਹੈ। ਆਹੋ, ਉਹੀ ਕਾਲਾ ਜਿਹਾ।
ਹਲੋ ਜੀ, ਹਲੋ।
ਚੱਲ ਮੰਮੀ ਹੁਣ ਫਟਾਫਟ ਸਾਰੇ ਕੰਮ ਨਿਬੇੜ ਦੇ, ਗੋਲੀ ਖਾ ਲਈ।
ਆ ਮੰਮੀ ਦੇ ਪਾਉਣ ਵਾਲਾ ਰੰਗ ਆ ਕੁੜੀ, ਹਨਾ ਹਨਾ ਹਨਾ?
ਨਾ, ਮੰਮੀ ਦੇ ਪਾਉਣ ਵਾਲਾ ਕਿੱਥੇ?
ਨਾ ਸੋਹਣਾ ਆ ਇਹਦਾ ਤਾਂ ਫਿੱਕ ਮੰਮੀ ਦੇ ਪਾਉਣ ਵਾਲਾ ਫਿੱਕਾ ਜਿਹਾ, ਤੈਨੂੰ ਤਾਂ ਕਹੀ ਨੀ ਫਿੱਕਾ ਜਿਹਾ ਮੰਮੀ ਦੇ ਪਾਉਣ ਵਾਲਾ।
ਹਾਂ, ਰੰਗ ਤਾਂ ਸੋਹਣਾ ਹੈ, ਸੋਬਰ ਜਿਹਾ।
ਮੰਮੀ ਉਹ ਉਧਰ ਵੀ ਗੂੜਾ ਪਾਈ ਬੈਠੀ ਬੁੱਟੀਆਂ ਜਿਹੀਆਂ ਲਾਉਂਦੇ ਤੇਰੀ।
ਹੂੰ
ਉਹ ਵੀ ਗੂੜਾ ਜਿਹਾ ਪਾਈ ਫਿਰਦੀ ਬੁੱਟੀਆਂ, ਇੰਨੇ ਤਾਂ ਖਾਸ ਕਿੰਨੀ ਕੁ ਬੁੱਟੀਆਂ ਨੇ, ਸਲਵਾਰ ਵੀ ਫਿੱਕੀ ਜਿਹੀ ਆ, ਫਿੱਕਾ।
ਹੂੰ ਸਮਝਦਾਰ ਹੈ ਮਨਪ੍ਰੀਤ ਨੂੰ ਸਾਰਾ ਪਤਾ।
ਹੂੰ ਹੂੰ ਇਹ ਤਾਂ ਮੇਰੇ ਵਾਸਤੇ ਕੁੜੀ ਵੀ ਪਾ ਸਕਦੀ ਆ, ਬੁੜੀ ਬੜੀ।
ਹੈਂ ਬੁੱਗੇ? ਤੂੰ ਬੁੜੀ ਐ? ਤੂੰ ਕਿਤੇ ਬੁੜੀ? ਤੂੰ ਤੇ ਕੁੜੀ ਐ।
ਬੁੜੀ ਹੋ ਗਿਆ ਹੁਣ ਵੀ ਇੱਕ ਦਿਨ ਉਮਰ ਦਾ ਘਟਦਾ ਆਪਣਾ, ਇੱਕ ਦਿਨ ਇੱਕ ਦਿਨ ਆਪਾਂ ਪਿੱਛੇ ਜਾ ਰਹੇ ਨੇ ਕਿ ਨਵੀਂ ਜਿਹੜੀ ਦੁਨੀਆ ਆ ਰਹੀ ਆ, ਉਹ ਅੱਗੇ ਜਾ ਰਹੀ ਆ।
ਹੂੰ ਹੂੰ ਹਾਂ, ਇਹ ਚੀਜ਼ ਤਾਂ ਤੇਰੀ ਠੀਕ ਹੈ।
ਹੋਰ ਇੱਕ ਦਿਨ ਦੁਕਾਨ ਤੇ ਮੁੰਡਾ ਕੁਲਿੰਦਰ ਨੂੰ ਕਹੀਏ, ਸਰ ਆਹ ਦੇਖੋ ਸਰ ਆਹ, ਮੈਨੂੰ ਕਹਿੰਦਾ ਆਂਟੀ ਇੱਧਰ ਹੋਇਓ, ਤੇਰੇ ਮਰ ਜਾਣ।
ਫੇ ਹਾਂ, ਸ਼ਰੇਆਮ ਬੇਇੱਜ਼ਤੀ।
ਮੈਂ ਕਿਤੇ ਤੇਰੇ ਕੁਲਵਿੰਦਰ ਦਾ ਕੋਟ ਛੱਡ ਕਹਿੰਦਾ, ਪਹਿਲਾਂ ਮੈਨੂੰ ਦੱਸ, ਕਹਿੰਦਾ ਤੂੰ ਕਿਹੜੇ ਹਿਸਾਬ ਨਾਲ ਯਾਰ ਆਂਟੀ ਕਹਿੰਦੇ, ਤੇਰੇ ਕਿ ਜਿੱਡੀ ਉਹ ਨੇ ਤੇ ਕਹਿੰਦਾ ਤੂੰ ਆਂਟੀ ਕਹਿੰਦੇ।
ਹੂੰ
ਕਹਿੰਦਾ ਸੌਰੀ ਮੈਡਮ ਸੌਰੀ। ਕਹਿੰਦਾ ਮੈਂ ਨਹੀਂ ਨਹੀਂ ਉਹ ਤਾਂ ਕੋਈ ਗੱਲ ਨਹੀਂ, ਸੌਰੀ ਵਾਲੀ ਕੋਈ ਗੱਲ ਨਹੀਂ, ਆਂਟੀ ਤੇ ਅਸੀਂ ਹੈ ਹੀ ਆ ਹੁਣ ਜਦੋਂ ਵਿਆਹ ਹੋ
ਆਹੀ ਕਿਹੜਾ, ਚਲੋ ਉਮਰ ਤੇ ਹੁਣ ਹੋਣੀ ਦਈ ਚਲੋ।
ਮੈਨੂੰ ਕੁਲਚੇ ਵਾਲਾ ਕਹਿੰਦਾ, ਮਾਤਾ ਕਿੰਨੇ ਕੁਲਚੇ ਕਰਾਂ?
ਗਏ।
ਹਾਏ, ਤੇਰੇ ਨਾਲ ਤੇ ਬਾਹਲੀ ਮਾੜੀ।
ਮੈਂ ਤੇਰੀ ਮਾਂ ਕਾ ਕਰਨਾ ਘਾਟਾ ਕਰ ਕਰਦੇ ਤੇਰੀ ਮਾਂ ਦੇ ਉੱਤੋਂ ਦੀ ਵੀ ਤੂੰ।
ਨਾਕਾ ਡਾਕਾ ਤੇਰੀ ਮਾਂ ਕਰ।
ਹੋਰ ਕਹਿੰਦਾ ਮਾਤਾ ਕਿੰਨੇ ਕੁਲਚੇ ਕਰਨਾ? ਦੂਜੇ ਦਿਨ ਮੈਂ ਸੂਟ ਪਾ ਕੇ, ਦੀਦੀ ਦੀਦੀ ਦੂਜੇ ਦਿਨ ਮੈਂ ਸੂਟ ਪਾ ਕੇ ਸੁਰਖੀ ਸਰਕ ਲਾ ਕੇ, ਮੈਨੂੰ ਕਹਿੰਦਾ ਕਹਿੰਦਾ ਕਿੰਨੇ ਕੁਲਚੇ ਕਰਾਂ?
ਮਨਪ੍ਰੀਤ ਤੇਰੇ ਨਾਲ ਤੇ ਬਾਹਲੀ, ਉਹਨੂੰ ਚੱਲ ਆਂਟੀ ਕਹਿ।
ਕਹਿੰਦਾ ਉੱਥੇ ਮੈਂ ਕਿਹਾ ਹੁਣ ਨਹੀਂ ਮਾਤਾ, ਮੈਂ ਤਾਂ ਮਾਤਾ।
ਨਹੀਂ ਤੂੰ ਪਹਿਲੇ ਦਿਨ ਜੀਨ ਪਾ ਕੇ ਗਈ, ਦੂਜੇ ਦਿਨ ਸੂਟ ਪਾ ਕੇ ਗਈ।
ਪਹਿਲੇ ਦਿਨ ਆਈ ਗਈ ਹੋਣੀ ਨਾ।
ਕੀ ਸੁਪਰ ਕੀ ਲੱਗਦੀ ਸੀ। ਮੈਨੂੰ ਕਹਿੰਦਾ ਮਾਤਾ ਕਿੰਨੇ ਕੁਲਚੇ ਕਰਾਂ? ਮੈਨੂੰ ਸਿੱਧਾ ਮਾਤਾ ਕਹਿਤਾ। ਮੈਂ ਕਿਹਾ ਮੈਂ ਤਾਂ ਮਾਸੀ ਨੂੰ ਮਾਤਾ ਕਹਿੰਦਾ ਸੀ, ਵੀ ਗੱਲ ਪੈ ਗਈ ਸੀ ਮੇਰੇ ਤਾਂ ਮਾਤਾ ਹੈਗੀ ਆ।
ਉਹ ਵੇਖੋ, ਉਹ ਵੇਖਾ ਸਨੋ ਪੈਂਦੀ ਨਾ ਫਿਰ। ਰਾਜਾ ਮਿਲਾ ਦਾ ਉੱਥੇ ਡਾਗਾਂ ਦਾ ਕੰਮ ਕਰਦਾ, ਜਿਹੜਾ ਰਾਜੇ ਨੂੰ ਐਕਸਪੀਰੀਅੰਸ ਹੈ। ਉਹ ਚੱਕੋ ਜੀ ਚੱਕੋ ਚੱਕੋ ਚੱਕੋ, ਛਾ ਗਿਆ ਜੀ ਮੁੰਡਾ ਕੈਨੇਡਾ ਵਾਲਾ।
ਮੀਟਰ ਚ ਗੱਡੀ ਦੇ ਮੀਟਰ ਚ ਨਾ ਪਾਣੀ ਪੈ ਜੇ,
ਰਾਜ ਮੀਟਰ ਚ ਨਾ ਪਾਣੀ ਪਾ ਦੀ ਗੱਡੀ ਦੇ ਵੇ।
ਇੰਜਨ ਚ ਨਾ ਪਾਣੀ ਪਾ ਦੀ ਰਾਜੇ ਗੱਡੀ ਦੇ।
ਚੱਲੂਗਾ ਚੱਲੂਗਾ, ਪਾਣੀ ਘਟ ਗਿਆ ਮੈਨੂੰ ਲੱਗਦਾ ਆ। ਵਧੀਆ ਵਧੀਆ ਪੈਣ ਦਿਆ ਵਧੀਆ।
ਅਮਨ ਅਮਨ ਚੀਕਾਂ ਮਰ ਚੀਕਾਂ ਮਰਾਉਣੀਆਂ ਮੈਨੂੰ ਤਾਂ ਅਮਨ ਲੈ ਜਾ।
ਦੋਨਾਂ ਨੇ ਕਹਿ ਜੇ ਕਿਤੇ ਜੇ ਕਿਤੇ ਰੌਲੇ ਵਾਲੀ ਚੀਕੀ ਗੱਲ ਚੀਕਾਂ ਮਰਾਉਣੀ ਆ ਤੇ ਮੈਨੂੰ ਤੇ ਗਗਨ ਨੂੰ ਸੰਪਰਕ ਕਰੋ।
ਮੈਨੇ ਮਾੜੀ ਮਾੜੀ ਜਿਹੀ ਗੱਲ ਹੀ ਵਧੀਆ ਸੀਗਾ।
ਨਾਲ ਇਹ ਵੀ ਕਹਿਣਾ ਕੁੱਤਿਓ, ਇਹ ਸਾਡਾ ਕਾਮਨ ਫਰੇਜ਼।
ਇਹਦਾ ਇਹਦਾ ਕੋਈ ਪਤਾ ਨਹੀਂ, ਸਾਡੇ ਕੈਮਰੇ ਤੇ ਹੀ ਮਾਰੇ ਪ੍ਰੈਸ਼ਰ ਵੀ ਇੱਧਰ ਅੱਜ ਤੁਹਾਨੂੰ ਵਲੌਗ ਮੈਂ ਬਣਵਾਨਾ ਵਾ।
ਹੋਰ ਚਲੋ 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 ਚਲੋ, ਇਹ ਚੰਗਾ ਚੰਗਾ ਕਿ ਕੁਝ ਹੋ ਜੇ, ਬੂਹਾ ਬੰਦ ਕਰ ਦੋ।
ਗਾਂਜਾ ਜਿੰਨਾ ਚਿਰ ਨਹੀਂ ਵੇਖਣ ਦੇ ਉਹਨਾਂ ਚਿਰ ਬਣਾ ਲਓ। ਆਵੇ ਇੱਧਰ, ਇੱਧਰ ਫ੍ਰੀ ਚ ਕਮਲ ਪਿਆ,
ਆਹ ਦਿਹਾੜੀ ਤੇ ਰੱਖਿਆ ਹੁੰਦਾ ਇਹ ਬੰਦਾ, ਦਿਹਾੜੀ ਤੇ ਰੱਖਿਆ ਹੋਇਆ।
ਇੱਧਰ ਫ੍ਰੀ ਚ ਕਮਲ ਪਿਆ।
ਇਹ ਜੋ ਰੋਜ਼ ਫੋਕਾ ਹੀ ਆਪਾਂ ਚੱਲੀਏ ਕੈਮਰਾ ਬਚਾਈਏ।
ਖੜ ਜਾ, ਮੈਂ ਅੱਗੇ ਮਸ਼ੀਨ ਪੇਟੀ 'ਚ ਰੱਖਣੀ ਆ।
ਇਹ ਬੱਲੂ ਨੇ ਦਵਾਈ ਮਸ਼ੀਨ, ਇਹ ਬੱਲੂ ਇਹਨੂੰ ਆਰੇ ਲਾ ਗਿਆ ਮਗਰੋਂ ਵੀ ਮਸ਼ੀਨ ਲਾਓ ਤੇ ਗੱਡੇ ਕੋਲ ਧੋਈ ਜਾਓ।
ਆ ਬਲਵਿੰਦਰ ਨੂੰ ਨਾ ਪਸੰਦ ਨਹੀਂ ਹੈਗਾ ਵੀ ਕੋਈ ਚੀਜ਼ ਕਿਸੇ ਦੇ ਘਰੋਂ ਮੰਗਣ ਜਾਣੀ।
ਕੁਲਿੰਦਰ ਨੇ ਡੱਗ ਨਾ ਖੋਲਦੀ ਆਪਾਂ ਸੜਕ ਤੇ ਹੀ,
ਉਹ ਅਮਨ ਡਿਆ ਹੀ ਮਾਰਨ ਇੱਧਰ, ਬਹੁਤ ਖਰਾਬ ਆ ਇਹ ਮੁੰਡਾ।
ਉਹਨੂੰ ਪਤਾ ਉਹਨੇ ਕਿ ਦੇਖੋ ਸਾਡਾ ਸਿਸਟਮ ਕਿੰਨਾ ਘੈਂਟ ਲੱਗਿਆ।
ਅਮਨ ਰਾਜੇ ਲਈ ਇੰਨੇ ਕਮੈਂਟ ਆਏ, ਕਹਿੰਦੇ ਸਰਵਣ ਪੁੱਤ,
ਹਾਂ ਹੈਗਾ ਫਿਰ
ਕਹਿੰਦੇ ਵਾਹਿਗੁਰੂ ਕਰੇ ਸਾਡਾ ਵੀ ਭਰਾ ਇਹੋ ਜਿਹਾ ਹੋਵੇ। ਪਾਣੀ ਘਟਾ ਦੇ।
ਆਪਾਂ ਚੱਲੀਏ ਜੀ ਆਪਣੇ ਕੰਮ ਕਰੀਏ।
ਨਹੀਂ ਆਹ ਨੂੰ ਆਦਤ ਪਈ, ਜਿੰਨਾ ਚਿਰ ਗਾਲਾਂ ਨਹੀਂ ਪੈਂਦੀਆਂ ਉਹਨਾਂ ਚਿਰ ਨਹੀਂ ਜਾਣਾ।
ਮੈਂ ਸਿੱਧਾ ਲੈਸਾਂ ਤੇ ਮਾਰਨਾ ਪ੍ਰੈਸ।
ਅਮਨ ਨੇ ਨਾ ਦੋ ਰੋਟੀਆਂ ਖਾਧੀਆਂ ਸੋਫੇ ਤੇ ਬਹਿ ਕੇ ਤੇ ਨਾਲ ਖਾਧੇ ਮਨ ਪੱਕੇ ਚੌਲ।
ਆਹੋ, ਇੰਨੇ ਕੁ ਚੌਲ ਖਾਦੇ, ਰੋਟੀ ਇੱਕੋ ਧਰੀ ਹੱਥੀ ਨਾਲ।
ਅੱਛਾ, ਮੈਂ ਬੈਠੀ ਸਾਹਮਣੇ ਤੇ ਹੁਣ ਫੇਰ ਕਹਿੰਦੀ ਵੀ ਇੱਕ ਰੋਟੀ ਅਗਨ ਫੇਰ ਲੱਗਣ ਦਿਆ ਵੀ ਇੱਕ ਰੋਟੀ ਮੈਂ ਹੋਰ ਖਾਣੀ ਤੇ ਇੱਕ ਰੋਟੀ ਮੈਨੂੰ ਹੋਰ ਦੇ ਦੇ।
ਹੂੰ।
ਵਾਹ ਤੇਰੇ ਕੁੜੀਏ।
ਹੁਣ ਦੀ ਖਾਧੀ, ਕੱਲ ਰਾਤ ਨੂੰ ਸੀ ਹੋਣੀ।
ਤੇ ਫਿਰ ਦਸ ਪੰਦਰਾਂ ਇਕੱਠੀਆਂ ਹੀ ਖਾ ਲੈ, ਦੋ ਦਿਨ ਨਾ ਖਾਈ।
ਇੱਕ ਲਿਆ ਦੇ।
ਇੱਕ ਲਿਆ ਦੇ।